ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਕੀ ਐ ਤੁਹਾਡਾ?
ਚੰਦ ਸਿੰਘ।
ਚੰਦ ਸਿੰਘ। ਤੇ ਤੁਹਾਡਾ ਪਿੰਡ ਕਿਹੜਾ ਸੀਗਾ ਪਾਕਿਸਤਾਨ 'ਚ?
ਢਾਬ ਸਨੱਤਾ, ਬਹਾਵਲਪੁਰ ਦੀ ਰਿਆਸਤ।
ਬਹਾਵਲਪੁਰ?
ਹਾਂ।
ਬਹਾਵਲਪੁਰ ਦੀ ਰਾਜਿਆਂ ਦੀ ਰਿਆਸਤਾਂ ਹੁੰਦੀਆਂ ਸੀ ਨਾ ਉਦੋਂ।
ਰਿਆਸਤ ਸੀਗੀ।
ਹਾਂ, ਉਧਰ ਰਿਆਸਤਾਂ ਸੀ ਉਦੋਂ।
ਤੇ ਤੁਹਾਡਾ ਵਿਆਹ ਵੀ ਉੱਥੇ ਹੀ ਹੋਇਆ?
ਉਧਰ ਹੀ, ਉਧਰ ਹੀ।
ਠੀਕ ਹੈ ਜੀ। ਤੇ ਤੁਸੀਂ ਇੱਥੇ ਪੰਜਾਬ 'ਚ ਕਦੋਂ ਆਏ?
ਹੁਣ ਯਾਦ ਨਹੀਂ ਜੀ, 47 ਵੇਲੇ ਉਹ ਉਠਾ ਤੇ ਉਦੋਂ।
ਉਦੋਂ ਆਏ ਤੁਸੀਂ?
ਹਾਂ, ਉਦੋਂ ਕੱਢਤਾ ਸਾਰੇ ਹਿੰਦੂ ਸਿੱਖਾਂ ਨੂੰ ਅੱਡੋ ਅੱਡ, ਵੀ ਇੱਥੋਂ ਜਾਂਦੇ ਰਹੋ।
ਠੀਕ ਹੈ ਜੀ।
ਮੁਸਲਮਾਨਾਂ ਨੂੰ, ਤੁਸੀਂ ਮੁਸਲਮਾਨ ਆ ਜਿਹੜੇ, ਉਹ ਰਹੋ, ਜਿਹੜੇ ਦੂਜੇ ਆ, ਉਹ ਨਿਕਲ ਜਾਓ।
ਠੀਕ ਹੈ ਜੀ।
ਤੁਸੀਂ ਹੁਣ ਕਿੱਥੇ ਗੱਡੀ?
ਅਸੀਂ ਤਾਂ ਜੀ ਮੋਗੇ ਤੋਂ ਆਏ।
ਅੱਛਾ।
ਹਾਂਜੀ, ਤੁਹਾਨੂੰ ਮਿਲਣ ਹੀ ਆਏ ਸੀਗੇ। ਤੇ ਬਾਪੂ ਜੀ, ਉਦੋਂ ਮਾਹੌਲ ਜਿਹਾ ਵਧੀਆ ਹੁੰਦਾ ਸੀਗਾ?
ਹੈਂ?
ਉਦੋਂ ਮਾਹੌਲ ਜਿਹਾ ਕਿਵੇਂ ਹੁੰਦਾ ਸੀਗਾ?
ਮਾਹੌਲ ਗੜਬੜ ਜਿਹੀ ਸੀ। ਹੁਣ ਮਾਹੌਲ ਤਾਂ ਚੰਗਾ ਸੀ, ਪਰ ਨਹੀਂ ਸੀ ਉਦੋਂ ਕੋਈ ਨਾ ਜੀ ਚੀਜ਼ ਇੱਥੇ ਰਹਿ ਗਈ, ਸਾਡਾ ਗੱਡਾ ਟੁੱਟ ਗਿਆ। ਸਮਾਨ ਰਹਿ ਗਿਆ, ਊਠ ਸੀ ਜਿਹੜਾ ਸਾਡਾ, ਉਹ ਆਏ ਰਾਸ਼ੇ ਲੈ ਗਏ ਖੋਹ ਕੇ। ਮੈਂ ਦੋ ਭਾਈ ਸੀ।
ਤੁਸੀਂ ਕਿੰਨੇ ਭੈਣ ਭਰਾ ਜੀ?
ਅਸੀਂ ਪੰਜ ਭੈਣ ਭਾਈ ਸੀ ਜੀ। ਤਿੰਨ ਭੈਣਾਂ ਸੀ, ਦੋ ਭਾਈ ਸੀ।
ਅੱਛਾ ਜੀ।
ਹਾਂ।
ਠੀਕ ਆ। ਤੇ ਬਾਪੂ ਜੀ, ਉਦੋਂ ਪੁਰਾਣਾ ਜ਼ਮਾਨਾ ਜਿਹੜਾ ਉਹਦਾ ਤੇ ਹੁਣ ਦਾ ਫਰਕ ਕਿੰਨਾ ਕੁ ਹੈ?
ਉਹ ਕੀ ਪਤਾ ਲੱਗਦਾ, ਅੱਡੋ ਅੱਡਾ ਨਹੀਂ ਫਰਕ ਤਾਂ। ਉਹ ਤੇ ਜਦੋਂ ਸੌਖਾ ਹੁੰਦਾ ਬੰਦਾ ਆਪਦੇ ਘਰੇ, ਹਾਂਜੀ, ਉਹ ਹੋਰ ਗੱਲ ਹੁੰਦੀ ਹੈ। ਤੇ ਜਦੋਂ ਉਜਾੜਾ ਹੋ ਜਾਏ, ਚੱਕ ਲਓ, ਚੱਕ ਲਓ, ਲੈ ਨਿਕਲ ਚੱਲੋ, ਨਹੀਂ ਆ ਗਏ ਬਈ ਮਾਰ ਦੇਣਗੇ। ਉਦੋਂ ਭਾਅ ਦੀ ਇਉਂ ਬਣੀ ਹੁੰਦੀ ਹੈ, ਸਮਾਨ ਚੱਕਣ ਦੀ ਬਣ ਗਈ।
ਹਾਂ। ਤੇ ਜ਼ਮੀਨ ਵੀ ਸੀ ਤੁਹਾਡੀ ਉੱਥੇ?
ਹਾਂ?
ਜ਼ਮੀਨ ਉੱਥੇ ਰਹਿ ਗਈ?
ਜ਼ਮੀਨ?
ਹਾਂ।
ਜ਼ਮੀਨ ਤਾਂ ਰਹੀ ਨਹੀਂ ਸੀ। ਅੱਛਾ। ਉਹ ਫਿਰ ਇੱਧਰ ਮਿਲ ਗਈ, ਉਹ ਨਹੀਂ ਮਿਲ ਗਈ।
ਅੱਛਾ ਜੀ।
ਹਾਂ, ਉਹ ਜ਼ਮੀਨ ਹੋਰ ਸੀ ਕੁਛ, ਹਾਂ, ਪਾਣੀ ਲੱਗਦਾ ਸੀ ਨਹਿਰ ਦਾ। ਹਾਂ, ਇੱਧਰ ਇਹ ਬਰਾਨੀ ਸੀ ਇੱਥੇ। ਹਾਂ, ਫੇਰ ਉਦੋਂ ਗੱਡੀ ਮਗਰੋਂ ਪਾਣੀ ਆਇਆ ਨਹਿਰ।
ਠੀਕ ਹੈ ਜੀ। ਤੁਸੀਂ ਸਾਰਾ ਕੁਝ ਦੇਖਿਆ ਫਿਰ 47 ਚ?
ਹਾਂ, ਬਹੁਤ ਕੁਛ ਵੇਖਿਆ, ਪੁੱਛ ਨਾ।
ਜਦੋਂ ਤੁਸੀਂ ایتھے آئے ਬਾਪੂ ਜੀ, ایتھے ਤਾਂ ਪੂਰਾ ਜੰਗਲ ਸੀਗਾ।
ہاں، نہیں، بیٹھے سی مسلمان جیہڑے کڈھے آ۔ اچھا۔ ہاں، اوہناں دی تھاں تے سانوں بہنا پے گیا۔ اوہ نے اگانہہ جا وڑے۔ ہاں۔ پاکستان چ جا وڑے۔ سانوں ایتھے رہنا پیا فیر۔ ایوں ہو گیا۔ اوہ ساڈے اودوں پانی لگدا سی، اودھر آبادی چنگی سی۔ ہاں، ریاست بہاولپور دی۔
ٹھیک ہے جی۔
تے ایتھے ویرانہ سی۔
ایہہ ویرانی سیگی ساری۔
ہاں، پانی نہیں سی۔ مگروں آ کے فیر پانی آیا۔ اودوں بادل صاحب نے کڈھائی، پانی آیا ہے۔ نہیں تاں پانی کتھے، پانی نہیں سی آؤندا۔ ہن ایتھے 10 ورھے تاں دانا نہیں ہویا، اینا پانی فلڈ آ گیا۔ پانی، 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 زمین چٹی چٹی ہو گئی، سفید۔
ریتا چڑھ گیا ہوؤ۔
ہاں۔
کلر چڑھ گیا۔ باپو جی، کھیتی کیویں کردے سی تسیں؟
ہاں، کھیتی پشوآں نال، بلداں نال، اٹھ بلد۔
اچھا۔
کوئی کئیاں دے سردے ٹریکٹر وی لے آؤندے سی۔ ایہہ تاں پہنچ دی گل ہے۔
ٹھیک ہے جی۔
جیہڑے سوکھے سی، اوہناں دے ٹریکٹر وی رکھے سی۔ نہیں تاں پشو رکھے، جانور رکھے سی۔ اٹھ، بلد، گھوڑے، گھوڑیاں۔
ٹھیک ہے جی۔ باپو جی، عمر کنی کو ہو گئی تہاڈی؟
عمر ایس بھائی نوں پتہ ہے۔
ایہہ 110 ایہناں دے مطابق تاں ہیگی۔
ہاں؟
110 سال۔
پتہ نہیں جی، آہندا میں ہن کیہڑا، 47 سی اودوں سی، اجاڑا پیا نا۔
ہاں جی۔
47، 1947۔
اودوں واہوا سی تسیں، کڈے کڈے سیگے؟
ہاں، تگڑے سی اودوں۔
اچھا جی۔
جان واہوا سی، ہن تاں جماں ہی نگاہ وی بہت کمزور ہے۔
اوویں صحت ٹھیک ہے جی؟
ہاں، اوویں ٹھیک ہے۔ ہن ٹھیک ہے۔
صحت ٹھیک ہے باپو؟
صحت ولوں ٹھیک ہے، کوئی دوائی نہیں۔
اچھا جی۔
کوئی بلڈ پریشر نہیں، کوئی ہور شوگر نہیں، کوئی ہور نہیں۔ اوہ صحت پکھوں دوویں ٹائم روٹی ਖਾ لیندے ودھیا۔
کوئی شراباں پیندا، کوئی کچھ کردا ہے۔
نگاہ تے سنن دی پرابلم۔
محل مول تاں مہاراج ہی ہے بھائی۔ نہیں، کئی نشے توں بناں بچ نہیں سکدے۔
صحیح گل ہے باپو۔
ہاں، تے آپاں جاندے نہیں کی نشہ ہوندا۔
صحیح گل۔
ہاں، ہاں۔
ٹھیک ہے جی۔
ਜਿਵੇਂ ਲਿਖਿਆ ਭਗਵਾਨ ਦਾ, ਪਰਮਾਤਮਾ ਨੇ, ਉਵੇਂ ਹੀ ਗੁਜ਼ਰ ਗੁਜ਼ਰਾਨ ਹੋਈ ਜਾਂਦੀ। ਗੱਡੀ ਖੜ੍ਹੀ ਇੱਥੇ।
ہاں جی، ہاں جی، ہاں جی۔ ਬਾਪੂ ਜੀ, ਜ਼ਿੰਦਗੀ ਵੈਸੇ ਹੁਣ ਮਤਲਬ ਮਾਹੌਲ ਜਿਹਾ ਕਿਵੇਂ ਆ, ਜ਼ਿੰਦਗੀ ਕਿਵੇਂ ਆ ਤੁਹਾਡੀ?
ਹਾਂ।
ਜਾਂ ਆਪਾਂ ਸਾਰੇ ਲੋਕਾਂ ਦੀ ਲਾਈਏ, ਸਾਡੀ ਵੀ ਵਿੱਚ।
ਨਹੀਂ, ਕੀ ਇਹ ਤੇ ਕਹਿ ਸਕਦੇ ਹਾਂ, ਕੋਈ ਸੌਖਾ ਤਾਂ ਉਹਦੇ ਪਾਸ ਤਾਂ ਸਾਰੀ ਦੁਨੀਆ ਹੀ ਸੁਖੀ ਹੈ।
ਹਾਂਜੀ, ਹਾਂਜੀ।
ਕਈ ਅਮਲੀ ਹੈ, ਨਸ਼ੇਬਾਜ਼ ਹੈ। ਜੀ। ਹੈਂ, ਉਹ ਨਹੀਂ ਮਿਲਦਾ, ਉਹ ਔਖਾ ਵੀ ਹੈ। ਹੈਂ। ਕਈ ਦੁਨੀਆ ਕਈ ਪ੍ਰਕਾਰ ਦੀ ਹੈ ਨਾ। ਜਿਵੇਂ ਕਿਵੇਂ ਕਿਸੇ ਨੂੰ ਨਸ਼ਾ ਹੈ ਤੇ ਨਾ ਮਿਲੇ ਤਾਂ ਔਖਾ ਹੀ ਹੈ।
ਔਖਾ ਹੀ ਹੈ ਜੀ, ਸਹੀ ਗੱਲ।
ਤੇ ਜਿਹੜਾ ਸਰਦਾ ਹੈ, ਹੁਣ ਠਾਕਰ ਹੈ, ਉਹਨਾਂ ਦੇ ਬਕਸੇ ਰਾਜਸਥਾਨ ਚ, ਐਂ ਫੀਮਾਂ ਦੇ ਬਕਸੇ ਰੱਖੇ ਹੈ, ਕਿੰਨੇ ਮਰਜ਼ੀ ਕੋਈ ਖਾਓ ਪੀਓ, ਕੋਈ ਡਰ ਨਹੀਂ। ਤੇ ਆਪਾਂ ਕੋਲ ਮਾੜਾ ਜਿਹਾ ਵੱਧ ਵੇਖ ਲੈਣ ਵੀ ਕਿੱਥੋਂ ਲਿਆਏ, ਉਹਦੀ ਜਾਨ ਨਹੀਂ ਛੱਡਦੇ। ਫੜਾ ਫੜੀ ਬਹੁਤ ਹੈ। ਉਹ ਉਹਨਾਂ ਦਾ ਪਰਵਾਹ ਹੀ ਕੋਈ ਨਹੀਂ। ਉਹ ਵਾਧੂ ਹੈ, ਡੱਬੇ ਭਰੇ।
ਹਾਂਜੀ। ਬਾਪੂ ਜੀ, ਬਿਮਾਰੀਆਂ ਉਦੋਂ ਹੁੰਦੀਆਂ ਸੀਗੀਆਂ ਤੁਹਾਡੇ ਟਾਈਮ, ਬਿਮਾਰੀਆਂ?
ਬਿਮਾਰੀਆਂ ਹੁੰਦੀਆਂ ਸੀ, ਥੋੜ੍ਹੀਆਂ ਹੁੰਦੀਆਂ ਸੀ।
ਘੱਟ।
ਹਾਂ। ਇਹ ਤਾਂ ਨਸ਼ਾ ਇਹਦੀ ਤਾਂ ਕਿਵੇਂ ਲਾ ਲਈਏ, ਉਵੇਂ ਹੋ ਜਾਂਦਾ ਹੈ। ਜਦੋਂ ਮਿਲੇ, ਉਹ ਲੱਗ ਜਾਂਦਾ ਹੈ। ਫੇਰ ਛੱਡਣਾ ਔਖਾ ਹੋ ਜਾਂਦਾ ਹੈ, ਮਿਲਦਾ ਨਹੀਂ।
ਸਹੀ ਗੱਲ ਹੈ ਜੀ।
ਕੋਈ ਕਿਵੇਂ ਨਸ਼ਾ ਫੇਰ ਕਰਦਾ, ਕੋਈ ਕਿਵੇਂ ਕਰਦਾ। ਨਸ਼ਾ ਹੈ ਤਾਂ ਮਾੜਾ ਹੀ, ਚੰਗਾ ਤਾਂ ਨਹੀਂ।
ਹਾਂਜੀ।
ਸਿਹਤ ਨਹੀਂ ਰਹਿਣ ਦਿੰਦਾ ਨਸ਼ਾ ਨਾ ਜਿਹੜਾ।
ਹਾਂਜੀ, ਹਾਂਜੀ।
ਸਿਹਤ ਨਹੀਂ ਕਾਇਮ ਰਹਿਣ ਦਿੰਦਾ।
ਠੀਕ ਹੈ ਜੀ, ਸਹੀ ਗੱਲ ਆ ਬਾਪੂ ਜੀ। ਤੇ ਬਾਪੂ ਜੀ, ਤੁਹਾਡੇ ਟਾਈਮ ਤੇ ਆਉਂਦੇ ਜਾਂਦੇ ਕਿਵੇਂ ਸੀ ਤੁਸੀਂ? ਬੱਸਾਂ ਹੈਗੀਆਂ ਸੀ ਉਦੋਂ?
ਹਾਂ।
ਬੱਸਾਂ ਹੈਗੀਆਂ ਸੀ?
ਹਾਂ, ਹੈਗੀਆਂ, ਉਦੋਂ ਬੱਸਾਂ ਚੱਲਦੀਆਂ ਸੀ, ਹੈਗੀਆਂ ਸੀ।
47 ਤੋਂ ਪਹਿਲਾਂ?
ਹਾਂ।
ਅੱਛਾ।
ਉਹ ਤਾਂ ਫੌਜੀਆਂ ਦੀਆਂ ਤਾਂ 12 ਮਹੀਨੇ ਹੀ ਚੱਲਦੀਆਂ ਹੀ ਰਹਿੰਦੀਆਂ ਸੀ।
ਅੱਛਾ ਜੀ।
ਹਾਂ।
ਠੀਕ ਹੈ। ਗੱਡੇ ਗੁੱਡਿਆਂ ਤੇ ਜ਼ਿਆਦਾ ਹੋਣਾ?
ਹਾਂ, ਗੱਡੇ ਜ਼ਿਆਦੇ ਸੀ।
ਠੀਕ ਆ।
ਟਰੱਕ, ਟਰੈਕਟਰ, ਪਸ਼ੂਆਂ ਨਾਲ ਪੈਲੀ ਵਾਹੁਣੀ।
ਠੀਕ ਹੈ ਜੀ।
ਉਹ ਜ਼ਮਾਨਾ ਹੋਰ ਸੀ। ਆਪ ਦਾ ਵੀ ਸਰੀਰ ਉਦੋਂ ਬੰਦੇ ਦਾ ਹੋਰ ਹੀ ਹੁੰਦਾ ਹੈ। ਜਵਾਨ ਹੋਇਆ, ਹਾਂਜੀ, ਉਦੋਂ ਹੋਰ ਹੋਇਆ।
ਹਾਂਜੀ।
ਤੇ ਜਦੋਂ ਬੁੱਢਾ ਹੋ ਗਿਆ, ਬੁਢਾਪਾ ਆ ਗਿਆ, ਉਦੋਂ ਹੋਰ ਹੋ ਜਾਂਦਾ ਹੈ। ਇਹ ਤਾਂ ਸਰੀਰ ਦਾ ਕੋਈ ਪਤਾ ਨਹੀਂ ਲੱਗਦਾ।
کوئی روگ لگیا، اوہ خراب ہو جاندا اے سریر۔ تے نہیں تاں ٹھیک اے، نہ بے روگ اے، اوہ تکڑا مضبوط رہندا اے۔ ایہہ تاں تندرستی اے نا، تے اوہ بیماری اے۔
جدوں تسیں جوان ہووگے، تسیں بڑا کم کردے ہووگے۔
کاں تاں ماڑا ماڑا ڈنگا لاہندا، سیری سوری رکھے ہوندے سی۔
زمین واہوا سی، ہے نا؟
ہاں، زمین چنگی سی۔ ہاں۔
ٹھیک اے جی۔
کچھ حصے تے دے دیندے سی، ادھا سانوں دے جاندے سی۔ اوہ ادھی آپدے رکھ لیندے سی۔
ٹھیک اے جی۔
زیادہ جیہڑی سی، نہیں سانبھدی نا، کئی اونج ای دے دیندے سی۔
اچھا جی۔
نہیں، جیہڑے واہی نہیں نا کردے سی، غریب ہیگے سی، اوہناں نوں پشو دتے ہوئے سی، اوہ واہی جوتی کردے سی، اوہنوں حصہ دے دینا وی ادھا تسیں رکھ لو، ادھا سانوں دے دے بھائی۔ معاملہ دے دینا، کر دینا۔
ٹھیک اے جی۔
اوہ زمانہ ہور سی۔
تے باپو جی، جدوں تسیں ایتھے آئے، کلا گھر سیگا؟
نہیں۔ ہاں۔ مسلمان وسدے سی۔
وسدے سیگے نا۔
اوہ وچارے ایتھوں کڈھے نا فیر۔ ہاں، اوہ ایتھوں گئے۔
ایتھوں گئے۔
تے تاں ای اوہناں والی جگہ تے سانوں کرتی۔
ٹھیک اے۔ ایہہ باپو جی چند سنگھ جی پنڈ کھلچیاں توں، ایہہ 110 سال ایہناں دی عمر آ تے بہت بہت ایہناں دا دھنواد بائی تہاڈا وی، تسیں مل گئے گھرے، ہے نا۔ تے باپو ਜੀ ہونی تندرست آ، دیکھ لو، 110 سال دی عمر آ۔ ویسے تر پھر لیندے باپو جی؟
باہلے بندیاں دی تے اینی عمر چ قائم نہیں رہندا۔
باپو، 80 کو سال تک ای آ ہن۔
ہوش نہیں قائم رہندا۔
نا، ہوش ہوندی نہیں 80 سال توں بعد جی۔
باہلا نشیاں دے آ نا، اوہ تاں چھیتی ختم ہو جاندا۔
اوہ تاں نویں پیڑھی جی ہو گئی۔
باہلے نا، ہاں۔ تڑے وے زیادہ۔
ودھیا تر کے گھونی والے ڈلے والے جا وڑدے سی۔
تے باپو، اودوں رشتے داریاں بہت ہونیاں تہاڈیاں۔
ہاں؟
پرانے زمانے رشتے داریاں بہت ودھیا ہوندیاں سی کہندے۔
رشتے داریاں، جائیداد جیہدے کولے آ، اوہنے تاں آپے ای چنگا ہونا۔ جیہدے کولے جائیداد تھوڑی اے، ہاں جی۔ اوہ غریب ای اے۔ ایوں سی نا، وچ بہت بندے راجیاں ورگے سی۔
ٹھیک اے جی۔
آہ جیہڑا نواب اے جلال آباد اے، اوہدے 84 پنڈ سی مسلمان۔ اچھا۔ نواب دے۔
اچھا جی۔
ہاں، ایہہ اوہ انگریزاں نے دتے سی اینے، تسیں واہو تے بیجو تے گانہہ دے دیو حصیاں ٹھیکیاں تے۔
84 پنڈ۔
ہاں، تے 84 اینے ای سن ساڈے فریدکوٹ والے راجے دے سی۔
اچھا جی۔
ہاں، اوہ راجے دے تل ای سی۔
برابر ای سی فیر راجے دے؟
ہاں۔
ਚਲੋ, ਵਧੀਆ ਲੱਗਿਆ ਬਾਪੂ ਜੀ ਤੁਹਾਨੂੰ ਮਿਲ ਕੇ, ਤੇ ਅਸੀਂ ਹੁਣ ਚੱਲਦੇ ਵਾਪਸ।
ਜਾਂਦੇ ਹੁਣ?
ਹਾਂ।
ਪਿੰਡ ਨੂੰ ਸਿੱਧੇ ਹੀ ਜਾਓਗੇ?
ਹਾਂ, ਸਿੱਧੇ ਜਾਵਾਂਗੇ ਜੀ ਹੁਣ।
ਤੇ ਸੜਕ ਪੈ ਕੇ ਨਹੀਂ ਜਾਂਦੇ?
ਨਹੀਂ, ਸੜਕੇ ਸੜਕ ਹੀ ਜਾਵਾਂਗੇ। ਸੜਕਾਂ ਹੁਣ ਪੱਕੀਆਂ।
ਹਾਂ।
ਤੁਹਾਡੇ ਵਾਲੇ ਟਾਈਮ ਤੇ ਤਾਂ ਗੱਡੇ ਗੁੱਡੇ ਚੱਲਦੇ ਸੀ।
ਉਹ ਤਾਂ ਉਹ ਗੱਡੇ ਦੀ ਮਾਂ ਟੁੱਟ ਗਿਆ ਭਾਈ, ਸਾਡਾ ਤਾਂ ਗੱਡਾ ਟੁੱਟ ਗਿਆ, ਉੱਥੇ ਹੀ ਰਹਿ ਗਿਆ। ਮੈਂ ਫਿਰ ਪੁੱਛੋ ਨਾ, ਬਹੁਤ ਵਕਤ ਨਾ ਹੈ। ਨੌ ਭਾਈ ਸੀ ਜਿਹਦੇ ਚੋਂ ਮੈਂ ਕੱਲਾ ਬੈਠਾ।
ਅੱਛਾ ਜੀ।
ਮੈਂ ਖਤਮ ਹੋ ਗਏ।
ਤੁਸੀਂ ਵੱਡੇ ਸੀਗੇ ਕਿ ਛੋਟੇ ਸੀ?
ਹਾਂ, ਮੈਂ ਵੱਡਾ ਹੀ ਸੀ। ਬਾਪ ਦੀਆਂ ਦੋ ਸ਼ਾਦੀਆਂ ਸੀ।
ਠੀਕ ਹੈ ਜੀ।
ਸਾਡੀ ਮਾਈ ਛੋਟੇ ਹੁੰਦੇ ਹੀ ਗੁਜ਼ਰ ਗਈ। ਫੇਰ ਸਰਦਾ ਨਹੀਂ ਸੀ ਰੋਟੀ ਟੁੱਕ, ਕਮਾਉਣਾ ਕਰਨਾ ਬਿਨਾਂ ਗੱਡੀ ਚੱਲਦੀ ਨਹੀਂ ਸੀ। ਫੇਰ ਉਹਨਾਂ ਨੇ ਦੂਜੀ ਸ਼ਾਦੀ ਕਰਾਈ। ਹਾਂ।
ਬਾਪੂ ਜੀ, ਭਗਤ ਸਿੰਘ ਦੇ ਬਾਰੇ ਵੀ ਕੁਛ ਪਤਾ ਤੁਹਾਨੂੰ?
ਹਾਂ?
ਭਗਤ ਸਿੰਘ, ਭਗਤ ਸਿੰਘ ਦੇ ਬਾਰੇ ਕੁਛ ਪਤਾ ਤੁਹਾਨੂੰ?
ਹਾਂ।
ਭਗਤ ਸਿੰਘ ਦੇ ਬਾਰੇ। ਭਗਤ ਸਿੰਘ ਜਿਹਨੂੰ ਫਾਂਸੀ ਹੋ ਗਈ ਸੀ।
ਭਗਤ ਸਿੰਘ?
ਹਾਂ।
ਉਹ ਤਾਂ ਪਹਿਲਾਂ ਹੋ ਗਈ।
ਪਹਿਲਾਂ ਹੋ ਗਈ, 47 ਤੋਂ ਪਹਿਲਾਂ ਹੋ ਗਈ।
ਹਾਂ, ਉਦੋਂ ਹੀ ਸਮਝ ਲਓ ਵੀ ਉਦੋਂ ਹੋਈ ਹੋਵਾਂਗੇ ਵੀ ਅਸੀਂ, ਪੜ੍ਹਦੇ ਪੁੜ੍ਹਦੇ ਹੋਵਾਂਗੇ, ਛੋਟੇ ਹੋਵਾਂਗੇ।
ਹਾਂਜੀ।
ਤਾਂ ਤੇ ਹੋਈ ਉਦੋਂ ਜਿਹੀ ਸੀ।
ਉਦੋਂ ਹੋਈ ਸੀਗੀ।
ਅਣਗਣ ਚ ਹੀ।
ਠੀਕ ਹੈ ਜੀ। ਚਲੋ, ਧੰਨਵਾਦ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਹੁਣ ਸੇਵਾ ਕੀ ਕਰੀਏ?
ਬਸ ਜੀ, ਚਾਹ ਪੀ ਲਈ ਆ।
ਉਹ ਚਾਹ ਦਾ ਪੀਣ ਫਰਜ਼ ਹੈ, ਸਾਡਾ ਫਰਜ਼ ਹੈ, ਭਰਾ ਜ਼ਿਮੀਂਦਾਰ ਹੈ।
ਹਾਂਜੀ।
ਚਾਹ ਪਾਣੀ ਪਿਆਓ, ਸੇਵਾ ਕਰੋ। ਇੱਥੇ ਉੱਥੇ ਲੈ ਕੀ ਜਾਣਾ, ਇੱਥੋਂ ਦਾ ਇੱਥੇ ਹੀ ਛੱਡ ਜਾਣਾ। ਅੱਗੇ ਛੱਡ ਆਏ, ਉਹ ਮੁਸਲਮਾਨਾਂ ਨੇ ਸਾਂਭ ਲਿਆ, ਸਾਡਾ ਉਹਨਾਂ ਦਾ, ਅਗਾਂਹ ਉਹਨਾਂ ਦਾ, ਜ਼ਿਮੀਂਦਾਰਾਂ ਨੇ ਸਾਂਭ ਲਿਆ। ਇਹ ਕੋਈ ਜ਼ਿੰਦਗੀ ਦਾ ਕੋਈ ਪਤਾ ਹੀ ਨਹੀਂ। ਕਦੇ ਮਾਹੌਲ ਚੰਗਾ ਆ ਜਾਂ ਗੁਜ਼ਰ ਜਾਂਦਾ ਹੈ, ਕਦੇ ਔਖਿਆਈ ਆ ਜਾਂਦੀ ਹੈ।
ਬਾਪੂ ਜੀ ਨੂੰ ਵੇਖ ਲਓ, ਪੂਰੀ ਸਮਝ ਆ।
ਚਲਦੀ ਦਾ ਨਾਂ ਹੀ ਗੱਡੀ ਹੈ ਬਸ।
ਸਹੀ ਗੱਲ ਬਾਪੂ ਜੀ। ਤੇ ਜ਼ਿੰਦਗੀ 'ਚ ਬੰਦਾ ਇੱਥੋਂ ਕੁਛ ਨਹੀਂ ਲੈ ਕੇ ਜਾਂਦਾ।
ਲੈ ਨਾ, ਇਹ ਤਾਂ ਗੱਲ ਹੀ ਛੱਡੋ, ਲੈ ਜਾਂਦਾ ਨਹੀਂ, ਪਰ ਇਹ ਹੈ ਕੋਈ ਚੰਗਾ ਕੰਮ ਕਰ ਜਾਂਦਾ ਹੈ ਨਾ, ਕੋਈ ਪੁੰਨ ਧਰਮ, ਕੋਈ ਜ਼ਿੰਦਗੀ ਲਾ ਦੇਣੀ ਕਿਸੇ ਦੇ ਪਿੱਛੇ। ਇਹ ਅੱਡੋ ਅੱਡ ਮਾਹੌਲ ਹੈ ਨਾ।
ਸਹੀ ਗੱਲ।
ਕਈ ਤਾਂ ਪੈਸਾ ਦੇ ਕੇ ਕਿਸੇ ਨੂੰ ਰਾਜ਼ੀ ਨਹੀਂ।
ਸਹੀ ਗੱਲ।
ਕਈ ਉਹ ਆਂਹਦੇ ਭਾਵੇਂ ਨਾ ਰਵੇ, ਇਹਦਾ ਕੰਮ ਸਰ ਜੇ। ਦਿਓ, ਇਹ ਆਪਾਂ ਨੇ ਕੋਲੇ ਕਿਹੜਾ ਰਹਿਣਾ। ਇਹ ਵੀ ਇੱਥੇ ਦਾ ਇੱਥੇ ਹੀ ਆਇਆ, ਇੱਥੇ ਹੀ ਰਹਿ ਜਾਣਾ।
ਸਹੀ ਗੱਲ ਬਾਪੂ ਜੀ।
ਨਾਲ ਤਾਂ ਜਾਣਾ ਨਹੀਂ।
ਕੁਛ ਨਹੀਂ ਜਾਣਾ।
ਹਾਂ।
ਸੱਚੇ ਪਾਤਸ਼ਾਹ ਦਾ ਨਾਮ ਹੀ ਹੈ।
ਪੈਸਾ ਨਹੀਂ ਜਾਣਾ, ਖਾ ਲਓ, ਪੀ ਲਓ, ਪਹਿ ਲਓ, ਹੈਂ।
ਇਹ ਟੁੱਟ ਜੂ ਫੰਨਣ ਤੇਰਾ ਇਸ ਘੜੀ ਦਾ, ਇਹ ਕਦੇ ਨਹੀਂ ਚੱਲਣੀ। ਖਾ ਲਾ ਪੀ ਲਾ ਬੰਦਿਆ, ਹੰਢਾ ਲਾ ਪਹਿਨ ਲਾ, ਇਹ ਸਦਾ ਨਹੀਂ ਜ਼ਿੰਦਗੀ ਮਿਲਣੀ।
ਸਹੀ ਗੱਲ ਆ। ਬਾਪੂ ਜੀ ਦੀਆਂ ਗੱਲਾਂ ਬਹੁਤ ਕੀਮਤੀ ਆ, ਤੁਹਾਨੂੰ ਵਧੀਆ ਲੱਗੀਆਂ ਹੋਈਆਂ ਤਾਂ।
ਨਾਲ ਕੁਛ ਨਹੀਂ ਜਾਣਾ, ਚੰਗਾ ਕੰਮ ਕਰ ਲਓ, ਕੋਈ ਗਰੀਬ ਹੈ ਉਹਦੀ ਰੱਖਿਆ ਕਰੋ। ਕੋਈ ਦੁਖੀਆ ਉਹਦੀ ਸੇਵਾ ਕਰ ਲਓ।
ਠੀਕ ਹੈ ਜੀ, ਚਲੋ।
ਅੱਡੋ ਅੱਡ ਨਾ।
ਸਹੀ ਗੱਲ ਬਾਪੂ ਜੀ।
ਤੁਹਾਡਾ ਸੁਭਾਅ ਕਿਵੇਂ ਹੋਰ ਹੈ, ਮੇਰਾ ਹੋਰ ਹੈ। ਇਹ ਹੋਣਾ ਨਾ।
ਸਹੀ ਗੱਲ, ਸਹੀ ਗੱਲ।
ਪਰ ਨਹੀਂ, ਦੁਨੀਆ ਤੇ ਜੋ ਆਇਆ ਮੁੜ ਕੇ ਤਾਂ ਆਉਣਾ ਨਹੀਂ। ਜੇ ਚੰਗਾ ਕੰਮ ਹੈ, ਕਿਸੇ ਦੀ ਔਖੇ ਦੀ, ਦੁਖੀਏ ਦੀ ਸੇਵਾ ਕਰ ਲਓ।
ਸਹੀ ਗੱਲ।
ਨਹੀਂ ਉਹਦੇ ਕੋਲ ਕੁਛ ਤਾਂ ਉਹਦੀ ਮਦਦ ਕਰ ਦਿਓ।
ਠੀਕ ਹੈ ਜੀ। ਹਾਂ। ਬਹੁਤ ਬਹੁਤ।
ਇਹ ਆਪਣੇ ਕੋਲੇ ਵੀ ਨਹੀਂ ਰਹਿਣਾ। ਜਿੱਦੇ ਮਰ ਗਏ ਸਭ ਇੱਥੋਂ ਦਾ ਮਿੱਟੀ 'ਚ ਹੀ ਰਹੇ।
ਬਹੁਤ ਧੰਨਵਾਦ ਬਾਪੂ ਜੀ, ਮਿਹਰਬਾਨੀ ਤੁਹਾਡੀ। ਸਤਿ ਸ੍ਰੀ ਅਕਾਲ ਜੀ।
ਫੇਰ ਕਿਤੇ ਮਿਲਾਂਗੇ।
ਹਾਂ ਬਾਪੂ ਜੀ, ਫੇਰ ਮਿਲਾਂਗੇ ਆਪਾਂ।
ਜ਼ਿੰਦਗੀ।
ਪਰ